ਯੂਕੇ ਦਾ ਲਾਟਰੀ ਵੀਜ਼ਾ ਓਪਨ ਹੋ ਚੁੱਕਾ ਹੈ, ਜਿਹਦੇ ਵਿੱਚ ਫ੍ਰੀ ਤੁਸੀਂ ਐਪਲੀਕੇਸ਼ਨ ਆਪਣੀ ਪਾ ਸਕਦੇ ਹੋ। ਇਹਦੇ ਲਈ ਕੀ ਪ੍ਰੋਸੈਸ ਆ, ਆਜੋ ਇੱਕ ਛੋਟੀ ਜਿਹੀ ਵੀਡੀਓ ਵਿੱਚ ਦੇਖਦੇ ਹਾਂ। ਸਭ ਤੋਂ ਪਹਿਲਾਂ ਤਾਂ ਇੰਟਰਨੈਟ ਬਰਾਊਜ਼ਰ ਖੋਲ੍ਹ ਲੈਣਾ ਹੈ। ਤੁਸੀਂ ਫੋਨ ਤੇ ਵੀ ਖੋਲ੍ਹ ਸਕਦੇ ਹੋ ਆਪਣੇ ਤੇ ਪੀਸੀ ਤੇ ਵੀ ਖੋਲ੍ਹ ਸਕਦੇ ਹੋ। ਮੈਂ ਤੁਹਾਨੂੰ ਪੀਸੀ ਤੇ ਖੋਲ੍ਹ ਕੇ ਦਿਖਾਉਣਾ। ਇਹਦੇ ਵਿੱਚ ਤੁਸੀਂ ਸਿੰਪਲ ਲਿਖਣਾ ਆ UK lottery visa 2025। ਖੋਲ੍ਹਦੇ ਸਾਰ ਹੀ ਪਹਿਲੀ ਜਾਂ ਦੂਸਰੀ ਵੈਬਸਾਈਟ ਆ ਜਾਣੀ ਹੈ। ਉਹਦੇ ਵਿੱਚ ਤੁਸੀਂ ਪਹਿਲੀ ਵੈਬਸਾਈਟ ਤੇ ਕਲਿੱਕ ਕਰੋਗੇ ਤਾਂ ਉਹਨਾਂ ਦੀ ਯੂਕੇ ਦੀ ਅਫੀਸ਼ੀਅਲ ਵੈਬਸਾਈਟ ਖੁੱਲ੍ਹ ਜਾਊਗੀ, ਜਿਹੜੀ ਹੈਗੀ ਆ gov.uk। ਠੀਕ ਹੈ ਜੀ। ਇਹਦੇ ਵਿੱਚ ਕੀ ਹੈ? Indian Young Professional Scheme Visa Ballot System। ਠੀਕ ਹੈ ਜੀ, ਇਹ ਆ ਜਾਊਗਾ। ਉਹਦੇ ਵਿੱਚ ਥੋੜਾ ਜਿਹਾ ਥੱਲੇ ਜਾਓਗੇ ਤਾਂ ਉੱਥੇ ਆਊਗਾ ਐਂਟਰ ਦਾ ਬੈਲਟ। ਹੁਣ ਬੈਲਟ ਦੇ ਵਿੱਚ ਆਪਾਂ ਆਪਣਾ ਨਾਮ ਪਾਉਣਾ ਆ, ਜਿਹੜਾ ਹੈਗਾ ਆ 24 ਤਰੀਕ, ਯਾਨੀ ਕਿ ਪਰਸੋਂ 1:30 ਵਜੇ ਤੱਕ ਅਵੇਲੇਬਲ। ਠੀਕ ਹੈ ਜੀ। ਹੁਣ ਜੇ ਤੁਸੀਂ ਕੱਲ ਵੀਡੀਓ ਦੇਖ ਰਹੇ ਹੋ ਤੇ ਇੱਕ ਦਿਨ ਤੁਹਾਡੇ ਤੋਂ ਹੋਰ ਹੋਊਗਾ ਇਹਦੇ ਵਿੱਚ ਪਾਉਣ ਲਈ। ਇਹਦੇ ਵਿੱਚ ਆਪਾਂ ਨੂੰ ਚਾਹੀਦਾ ਕੀ ਆ? ਨਾਮ, date of birth, passport detail, passport the scan copy, phone number ਤੇ ਈਮੇਲ ਐਡਰੈਸ। ਠੀਕ ਹੈ ਜੀ। ਹੁਣ ਜਦੋਂ ਤੁਸੀਂ ਕਲਿੱਕ ਕਰੋਗੇ ਐਂਟਰ ਦਾ ਬੈਲਟ, ਕਲਿੱਕ ਕਰਦੇ ਹੀ ਤੁਹਾਨੂੰ ਲਾਈਨ ਦੇ ਵਿੱਚ ਲੱਗਣਾ ਪਊਗਾ, ਜਿੱਥੇ ਟਾਈਮ ਵੇਟ ਵਾਸਤੇ ਆਉਂਦਾ ਹੋਊਗਾ। ਇਸ ਟਾਈਮ ਮੇਰੇ 5 ਮਿੰਟ ਆ ਰਿਹਾ, ਤੁਹਾਡੇ 10 ਮਿੰਟ ਵੀ ਆ ਸਕਦਾ ਆ, 2 ਮਿੰਟ ਵੀ ਆ ਸਕਦਾ ਆ, ਕੁਝ ਵੀ ਉਸ ਸਮੇਂ ਦੇ ਹਿਸਾਬ ਨਾਲ ਉੱਪਰ ਥੱਲੇ ਹੋ ਸਕਦਾ। ਜਿਹੜਾ ਹੁਣ ਵੇਟ ਟਾਈਮ ਆ, ਇਹ 5 ਮਿੰਟ ਦਾ ਸ਼ੋਅ ਕਰਕੇ ਅੱਧਾ ਘੰਟਾ ਵੀ ਲੈ ਸਕਦਾ ਆ, ਪੌਣਾ ਘੰਟਾ ਵੀ ਲੈ ਸਕਦਾ ਆ। ਮੈਨੂੰ ਕੋਈ ਲਗਭਗ ਅੱਧਾ ਘੰਟਾ ਹੋ ਚੁੱਕਾ ਇਸ ਨੂੰ 5 ਮਿੰਟ ਤੇ ਸਟਾਰਟ ਕੀਤੇ ਹੋਏ। ਟਾਈਮ ਪੂਰਾ ਹੋਣ ਤੋਂ ਬਾਅਦ ਚ ਆਪਣੇ ਆਪ ਹੀ ਅਗਲੇ ਪੇਜ ਤੇ ਚੱਲ ਜੂਗਾ ਤੇ ਉੱਥੇ ਕ੍ਰੀਏਟ ਲਿਖਿਆ ਹੈਗਾ, Create UK visa immigration account। ਠੀਕ ਹੈ ਜੀ। ਉਹਦੇ ਲਈ ਤੁਹਾਨੂੰ ਚਾਹੀਦਾ ਕੀ ਹੈ? ਇੱਕ date of birth, passport, email address ਤੇ ਫੋਨ ਨੰਬਰ। ਆਪਾਂ ਇਸ ਤੋਂ ਬਾਅਦ ਕ੍ਰੀਏਟ ਐਨ ਅਕਾਊਂਟ ਤੇ ਕਲਿੱਕ ਕਰਾਂਗੇ। ਹੁਣ ਉਹ ਪੁੱਛ ਰਿਹਾ ਕਿ ਤੁਸੀਂ ਆਪਣੇ ਲਈ ਅਪਲਾਈ ਕਰ ਰਹੇ ਹੋ ਜਾਂ ਕਿਸੇ ਲਈ ਅਪਲਾਈ ਕਰ ਰਹੇ ਹੋ। ਮੈਂ ਕਹਿ ਰਿਹਾ ਕਿ ਮੈਂ ਆਪਣੇ ਲਈ ਅਪਲਾਈ ਕਰ ਰਿਹਾ। ਮੀ ਤੇ ਕਲਿੱਕ ਕਰਕੇ ਅੱਗੇ ਚੱਲਾਂਗੇ। ਹੁਣ ਇੱਥੇ ਆਪਾਂ ਆਪਣਾ ਨਾਮ ਦਵਾਂਗੇ। ਠੀਕ ਹੈ ਜੀ, ਮੈਂ ਹੁਣ ਆਪਣਾ ਨਾਮ ਦੇ ਰਿਹਾ, ਤੁਸੀਂ ਕੁਝ ਵੀ ਦੇ ਸਕਦੇ ਹੋ ਆਪਣਾ ਨਾਮ। ਤੁਹਾਡਾ ਨਾਮ ਸੇਮ ਐਜ਼ ਜਿਹੜਾ ਪਾਸਪੋਰਟ ਦੇ ਵਿੱਚ ਆ, ਉਦਾਂ ਹੀ ਹੋਣਾ ਚਾਹੀਦਾ ਹੈ। ਹੁਣ ਉਹ ਕੰਟਰੀ ਪੁੱਛੂਗਾ, ਨੈਸ਼ਨੈਲਿਟੀ ਪੁੱਛੂਗਾ, ਆਪਾਂ ਦੱਸਾਂਗੇ ਇੰਡੀਆ।
ਹੁਣ ਉਹ ਐਂਟਰ ਪਾਸਵਰਡ ਡਿਟੇਲ ਮੰਗੂਗਾ। ਇੱਥੇ ਆਪਾਂ ਡਿਟੇਲ ਪਾ ਦੇਣੀ ਹੈ ਤੇ ਕੰਟਰੀ ਆਫ ਇਸ਼ੂ ਪਾ ਦੇਣੀ ਹੈ ਇੰਡੀਆ। ਐਕਸਪਾਇਰੀ ਡੇਟ ਪੁੱਛੂਗਾ ਕਿ ਤੁਹਾਡਾ ਪਾਸਪੋਰਟ ਦੀ ਐਕਸਪਾਇਰੀ ਕਦੋਂ ਨੂੰ ਆ, ਤੇ ਆਪਾਂ ਉੱਥੇ ਐਕਸਪਾਇਰੀ ਡੇਟ ਪਾ ਦਾਂਗੇ। Next, date of birth. Date of birth ਤੁਹਾਡੀ 30 ਸਾਲ ਦੇ ਅੰਦਰ ਅੰਦਰ ਹੋਣੀ ਚਾਹੀਦੀ ਆ, ਇਸ ਕਰਕੇ ਪਹਿਲਾਂ ਦਿਨ ਲਿਖਾਂਗੇ, ਫਿਰ ਮੰਥ ਲਿਖਾਂਗੇ, ਫਿਰ ਈਅਰ ਲਿਖਾਂਗੇ। ਉਸ ਤੋਂ ਬਾਅਦ 'ਚ ਆਪਾਂ ਈਮੇਲ ਐਡਰੈਸ ਲਿਖਾਂਗੇ ਜਿਹੜਾ ਆਪਾਂ ਸਾਈਨ ਇਨ ਵਾਸਤੇ ਯੂਜ਼ ਕਰਨਾ ਹੈ। ਈਮੇਲ ਐਡਰੈਸ ਬਿਲਕੁਲ ਸਹੀ ਪਾਉਣਾ ਆ ਜਿਹੜਾ ਤੁਹਾਡਾ ਇੱਕ ਕੋਡ ਅਕਾਊਂਟ ਤੇ ਜਾਏਗਾ। ਆਪਾਂ ਕੰਟੀਨਿਊ ਕਲਿੱਕ ਕਰਦੇ ਹਾਂ। ਕੋਡ ਆਪਣੀ ਮੇਲ ਤੇ ਆ ਚੁੱਕਾ ਆ। ਹੁਣ ਆਪਾਂ ਇਸ ਨੂੰ ਕਾਪੀ ਕਰਕੇ ਫਿਲ ਕਰਾਂਗੇ ਜਾਂ ਦੇਖ ਕੇ ਵੀ ਤੁਸੀਂ ਫਿਲ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਕੋਈ ਹੋਰ ਵੀ ਅਕਾਊਂਟ ਐਕਸੈਸ ਕਰੇ ਤਾਂ ਯੈਸ ਕਰ ਸਕਦੇ ਹੋ, ਨਹੀਂ ਤਾਂ ਨੋ ਕਰ ਸਕਦੇ ਹੋ। ਕੰਟੀਨਿਊ। ਹੁਣ ਸਾਰੀ ਡਿਟੇਲ ਪਾਸਪੋਰਟ ਦੀ ਆ ਚੁੱਕੀ ਆ, ਜੋ ਵੀ ਆਪਾਂ ਫਿਲ ਕੀਤੀ ਆ, ਈਮੇਲ ਐਡਰੈਸ ਜੋ ਵੀ ਆ ਗਿਆ, ਸਾਰਾ ਕੁਝ ਆ ਚੁੱਕਾ ਹੈ। ਹੁਣ ਆਪਾਂ ਇੱਥੇ ਕ੍ਰੀਏਟ ਅਕਾਊਂਟ ਕਰ ਦਾਂਗੇ। ਅਕਾਊਂਟ ਕ੍ਰੀਏਟ ਹੋ ਚੁੱਕਾ ਆ। ਹੁਣ ਇੱਥੇ ਆਪਾਂ ਸਾਈਨ ਇਨ ਕਰਾਂਗੇ। ਆਪਾਂ ਜਿਹੜਾ ਫਿਲ ਕੀਤਾ ਸੀ, ਆਪਾਂ ਉਹੀ ਪਾਸਵਰਡ ਦੁਬਾਰਾ ਇੱਥੇ ਫਿਲ ਕਰਾਂਗੇ ਤੇ ਕੰਟੀਨਿਊ ਕਰਾਂਗੇ। ਡੇਟ ਆਫ ਬਰਥ ਜਿਹੜੀ ਆਪਾਂ ਪਾਈ ਸੀ, ਉਹੀ ਆਪਾਂ ਦੁਬਾਰਾ ਪਾਵਾਂਗੇ। ਡੇਟ ਆਫ ਬਰਥ ਪਾਉਣ ਤੋਂ ਬਾਅਦ 'ਚ ਤੁਹਾਨੂੰ ਇੱਕ ਕੋਡ ਰਿਸੀਵ ਹੋਊਗਾ ਈਮੇਲ ਆਈਡੀ ਤੇ। ਕਾਪੀ ਕਰਕੇ ਦੁਬਾਰਾ ਫਿਲ ਕਰਾਂਗੇ। ਸਾਈਨ ਇਨ ਕਰਨ ਤੋਂ ਬਾਅਦ ਸਟਾਰਟ ਐਪਲੀਕੇਸ਼ਨ ਦਾ ਆਪਸ਼ਨ ਆਊਗਾ ਬੈਲਟ ਦੇ ਵਿੱਚ ਐਪਲੀਕੇਸ਼ਨ ਪਾਉਣ ਵਾਸਤੇ। ਆਪਾਂ ਸਟਾਰਟ ਐਪਲੀਕੇਸ਼ਨ ਤੇ ਕਲਿੱਕ ਕਰ ਦਾਂਗੇ। UAN number create ਹੋ ਜਾਊਗਾ।
ਪਹਿਲੇ ਤੇ ਕਲਿੱਕ ਕਰਾਂਗੇ ਕਿ ਕੰਟੈਕਟ ਕਿੱਦਾਂ ਕਰਨਾ। ਆਪਾਂ ਈਮੇਲ ਆਈਡੀ ਆਪਣੀ ਪਾਵਾਂਗੇ, ਠੀਕ ਹੈ ਜੀ। Then continue, prepare application. ਹੁਣ ਇੱਥੇ ਦੱਸਣਾ ਆ ਕਿ ਯੈਸ, ਕਿ ਤੁਸੀਂ ਪੇਰੈਂਟਸ ਹੋ ਜਾਂ ਖੁਦ ਹੋ। ਆਪਾਂ ਖੁਦ ਕਰਾਂਗੇ, ਠੀਕ ਹੈ ਜੀ। ਤੀਸਰਾ ਕੀ ਹੈ? Provide evidence. ਹੁਣ ਆਪਾਂ ਐਵੀਡੈਂਸ ਪਾਸਪੋਰਟ ਦੀ ਕਾਪੀ ਅਪਲੋਡ ਕਰਾਂਗੇ। ਹੁਣ ਇੱਥੇ ਜਿਹੜੀ ਸਕੈਨ ਕਾਪੀ ਕਰਨੀ ਆ, ਉਸ ਦਾ ਉੱਤੇ ਨਾਮ ਕਿੱਦਾਂ ਲਿਖਣਾ? ਉੱਤੇ ਪਹਿਲਾਂ ਲਿਖਣਾ ਪਾਸਪੋਰਟ, ਫਿਰ then ਪਹਿਲਾਂ ਲਿਖਣਾ ਪਾਸਪੋਰਟ, then ਜੁਲਾਈ 2025। ਹੁਣ ਜੁਲਾਈ ਦੇ ਵਿੱਚ ਆਪਾਂ ਇਹ ਕਰ ਰਹੇ ਹਾਂ ਤੇ ਜੁਲਾਈ 2025 ਲਿਖਣਾ ਹੈ। ਕੰਟੀਨਿਊ ਕਰਾਂਗੇ। ਅਪਲੋਡ ਐਵੀਡੈਂਸ ਤੇ ਕਲਿੱਕ ਕਰਾਂਗੇ। ਚੂਜ਼ ਫਾਈਲ ਤੇ ਕਲਿੱਕ ਕਰਕੇ ਜੁਲਾਈ 2025, ਠੀਕ ਹੈ ਜੀ। ਓਪਨ ਕਰਕੇ ਅਪਲੋਡ ਤੇ ਕਲਿੱਕ ਕਰ ਦੇਣਾ। Then continue, continue click ਕਰ ਦੇਣਾ। ਆਪਣਾ ਹੁਣ ਪਾਸਪੋਰਟ ਦੀ ਕਾਪੀ ਅਪਲੋਡ ਹੋ ਚੁੱਕੀ ਆ। ਜੇ ਹੋਰ ਅਪਲੋਡ ਕਰਨੀ ਆ ਜਾਂ ਤਾਂ ਆਪਾਂ ਕੰਟੀਨਿਊ ਕਰਦੇ ਹਾਂ। ਠੀਕ ਹੈ ਜੀ, ਹੁਣ ਵਾਪਸ ਆਪਾਂ ਪਹਿਲੇ ਨੰਬਰ ਤੇ ਆ ਚੁੱਕੇ ਹਾਂ ਤੇ ਐਵੀਡੈਂਸ ਕੰਪਲੀਟ ਹੋ ਚੁੱਕਾ ਹੈ। ਹੁਣ ਇੱਥੇ ਅੱਗੇ ਆ ਰਿਹਾ ਹੈ ਸਬਮਿਟ। ਠੀਕ ਹੈ ਜੀ, ਹੁਣ ਆਪਾਂ ਸਬਮਿਟ ਤੇ ਕਲਿੱਕ ਕਰਾਂਗੇ।
ਓਕੇ, ਥੱਲੇ ਉਹਨਾਂ ਨੇ ਕੁਝ ਵੀ ਆਪਣੇ ਤੋਂ ਹੋਰ ਕੋਈ ਵੀ ਐਵੀਡੈਂਸ ਨਹੀਂ ਮੰਗਿਆ। ਆਏ 2530 ਪਾਉਂਡ ਦਾ ਜਿਹੜਾ ਬੈਂਕ ਬੈਲੈਂਸ ਆ, ਉਹਦਾ ਕੋਈ ਐਵੀਡੈਂਸ ਨਹੀਂ ਮੰਗਿਆ ਜਾਂ ਪੀਸੀਸੀ ਵਗੈਰਾ ਨਹੀਂ ਮੰਗੀ ਜਾਂ ਹੋਰ ਵੀ ਇਹ ਆਪਣੇ ਜਿਹੜਾ ਬੈਚਲਰ ਡਿਗਰੀ ਦਾ ਆ ਸਰਟੀਫਿਕੇਸ਼ਨ ਹੈ, ਉਹਦਾ ਵੀ ਕੁਛ ਨਹੀਂ ਮੰਗਿਆ। ਆਪਾਂ ਇਸ ਕਰਕੇ ਇਹਨੂੰ ਕਨਫਰਮ ਐਂਡ ਸਬਮਿਟ ਤੇ ਕਰਦੇ ਹਾਂ ਜਾਂ ਇਹਨੂੰ ਸੇਵ ਐਂਡ ਰਿਟਰਨ ਲੇਟਰ ਵੀ ਕਰ ਸਕਦੇ ਹਾਂ। ਆਪਾਂ ਸਬਮਿਟ ਕਰਨਾ ਹੈ, ਆਪਾਂ ਇਹਨੂੰ ਸਬਮਿਟ ਕਰ, ਠੀਕ ਹੈ ਜੀ। ਹੁਣ ਇੱਥੇ ਲਾਸਟ ਤੇ ਆ ਜਾਏਗਾ interest of submit application number. ਆਹ ਹੁਣ ਐਪਲੀਕੇਸ਼ਨ ਆਪਣੀ ਸਬਮਿਟ ਹੋ ਚੁੱਕੀ ਆ, that is ਹੋਰ ਕੋਈ ਵੀ ਕੰਮ ਨਹੀਂ ਗਾ। ਹੁਣ ਇਸ ਤੋਂ ਬਾਅਦ 2 ਵੀਕ ਦੇ ਵਿੱਚ ਵਿੱਚ, ਬੈਲਟ ਖਤਮ ਹੋਣ ਤੋਂ ਬਾਅਦ, 24 ਤਰੀਕ ਤੋਂ 2 ਵੀਕ ਦੇ ਅੰਦਰ ਅੰਦਰ ਜੇ ਤੁਹਾਡੀ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਈਮੇਲ ਤੁਹਾਨੂੰ ਆ ਜਾਊਗੀ। ਜੇਕਰ ਸਿਲੈਕਸ਼ਨ ਨਹੀਂ ਹੁੰਦੀ
ਕੋਈ ਵੀ ਜਵਾਬ ਨਹੀਂ ਆਉਣਾ ਜੇ ਤੁਹਾਡਾ ਸਿਲੈਕਸ਼ਨ ਨਹੀਂ ਹੁੰਦਾ। ਐਪਲੀਕੇਸ਼ਨ ਸਬਮਿਟ ਹੋਣ ਤੋਂ ਬਾਅਦ ਤੁਹਾਨੂੰ ਇੱਕ ਮੇਲ ਆਊਗੀ, ਜਿਸ ਦੇ ਵਿੱਚ ਤੁਹਾਡਾ ਨੰਬਰ ਅਤੇ ਤੁਹਾਡੀ ਡਿਟੇਲ ਸਾਰੀ ਆ ਜਾਊਗੀ ਕਿ ਕੀ ਤੁਹਾਡਾ ਪ੍ਰੋਸੈਸ ਆ, ਕਿ ਜੇ ਤਾਂ ਤੁਹਾਡਾ ਨਾਮ ਇਸ ਬੈਲਟ ਦੇ ਵਿੱਚ ਆ ਜਾਂਦਾ ਹੈ ਤਾਂ 2 ਹਫ਼ਤਿਆਂ ਦੇ ਅੰਦਰ ਅੰਦਰ ਤੁਹਾਨੂੰ ਮੇਲ ਆ ਜਾਊਗੀ। ਅਗਰ ਜੇ ਇਸ ਬੈਲਟ ਦੇ ਵਿੱਚ ਤੁਹਾਡਾ ਨਾਮ ਨਹੀਂ ਸਿਲੈਕਟ ਹੁੰਦਾ ਤਾਂ ਤੁਹਾਨੂੰ ਕੋਈ ਵੀ ਮੇਲ ਜਾਂ ਇਨਫੋਰਮੇਸ਼ਨ ਨਹੀਂ ਮਿਲੂਗੀ ਕਿ ਸਿਲੈਕਟ ਨਹੀਂ ਹੋਇਆ। ਇੰਨੀ ਕੁ ਵੀਡੀਓ ਸੀਗੀ, ਜਸਟ 10 ਤੋਂ 15 ਮਿੰਟ ਤੱਕ ਕੰਮ ਹੈ। ਤੁਸੀਂ ਆਪਣੇ ਆਪ ਫ੍ਰੀ ਆਫ ਕਾਸਟ ਅਪਲਾਈ ਕਰ ਸਕਦੇ ਹੋ। ਸਿਰਫ ਅੱਜ ਦਾ ਹੀ ਦਿਨ ਅਤੇ ਕੱਲ੍ਹ ਦਾ ਦਿਨ 1-1:30 ਵਜੇ ਤੱਕ ਦਾ, 24 ਤਰੀਕ ਦੁਪਹਿਰ ਨੂੰ 1:30 ਵਜੇ ਤੱਕ ਦਾ ਟਾਈਮ ਆ। ਆਪਣਾ ਪੇਪਰ ਚੱਕੋ, ਸਬਮਿਟ ਕਰ ਦਿਓ। ਤੁਹਾਡੀ ਕਿਸਮਤ ਹੈ, ਜੇ ਨਿਕਲ ਗਈ ਤਾਂ ਵੀ ਤੁਹਾਡੀ ਕਿਸਮਤ ਹੈ, ਨਾ ਵੀ ਨਿਕਲੀ ਤਾਂ ਵੀ ਤੁਹਾਡੀ ਕਿਸਮਤ ਹੈ। ਤੇ ਠੀਕ ਹੈ ਜੀ, ਅੱਗੇ ਹੋਰ ਵੀਡੀਓ 'ਚ ਮਿਲਾਂਗੇ, ਫੇਰ ਮਿਲਦੇ ਹਾਂ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।